sikh itihaas ਦੱਸਦਾ ਹੈ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਕਰਤਾਰਪੁਰ ਨਾਮ ਦਾ ਕਸਬਾ ਆਬਾਦ ਕੀਤਾ ਤਾਂ ਉੱਥੇ ਆਪਣੇ ਰਹਿਣ ਲਈ ਘਰ ਬਣਵਾਇਆ ਸੀ, ਤਾਂ ਘਰ ਦੇ ਨਾਲ ਲੱਗਦੀ ਸਾਂਝੀ ਕੰਧ ਮਸਜਿਦ ਬਣਾਈ ਸੀ ਗੁਰੂ ਸਾਹਿਬ ਨੇ ਆਪਣੇ ਖਰਚੇ 'ਤੇ, ਅਤੇ ਮਸੀਤ 'ਚ ਨਮਾਜ਼ਾਂ ਪੜ੍ਹਾਉਣ ਲਈ ਇਮਾਮ ਵੀ ਗੁਰੂ ਸਾਹਿਬ ਨੇ ਰੱਖਿਆ ਸੀ, ਅਤੇ ਰੋਟੀ ਵੀ ਇਮਾਮ ਦੀ ਗੁਰੂ ਸਾਹਿਬ ਦੇ ਘਰੋਂ ਆਉਂਦੀ ਸੀ।
ਹੂੰ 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 ਹੂੰ
ਅਤੇ ਫਿਰ ਹੁਣ ਕੀ ਕਹਾਂਗੇ? ਇਬਰਤਨਾਮਾ ਫਾਰਸੀ ਪੰਨਾ ਨੰਬਰ ਇੱਕ ਸੌ ਇਕਤਾਲੀ।
ਹੂੰ
ਫਿਰ ਚੌਥੇ ਗੁਰੂ ਨੇ ਗੁਰੂ ਕੇ ਚੱਕ ਵਿਖੇ ਮੁਸਲਮਾਨਾਂ ਲਈ ਆਪਣੇ ਖਰਚੇ 'ਤੇ ਮਸਜਿਦ ਬਣਵਾਈ, ਗੁਰਮਤਿ ਪ੍ਰਕਾਸ਼, ਅਕਤੂਬਰ ਉੱਨੀ ਸੌ ਬਾਹਠ 'ਚ।
ਹੂੰ ਹੂੰ
ਫਿਰ ਪੰਜ ਪੰਜਵੇਂ ਗੁਰੂ ਨੇ ਹਾਥੀ ਦਰਵਾਜ਼ੇ ਗਲੀ ਅਚਾਰਜਾਂ 'ਚ ਗੁਰੂ ਮੁਸਲਮਾਨਾਂ ਲਈ ਖ ਮਸਜਿਦ ਬਣਵਾਈ, ਅਤੇ ਉਹ ਉੱਨੀ ਸੌ ਸੰਤਾਲੀ 'ਚ ਬਦਲੇ ਹੋਏ ਹਾਲਾਤ ਤੋਂ ਪ੍ਰਭਾਵਿਤ ਹੋ ਕੇ ਸਿੱਖ ਭਰਾਵਾਂ ਨੇ ਮਸਜਿਦ ਨੂੰ ਢਾਹ ਢੇਰੀ ਕਰ ਦਿੱਤਾ, ਹਾਲਾਂਕਿ ਉਹ ਨਹੀਂ ਢਹਿਣੀ ਚਾਹੀਦੀ ਸੀ ਕਿਉਂਕਿ ਉਹ ਗੁਰੂ ਸਾਹਿਬ ਦੀ ਇਤਿਹਾਸਿਕ ਯਾਦਗਾਰ ਸੀ।
ਹੂੰ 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 ਹੂੰ
ਫਿਰ ਜੇ ਛੇਵੇਂ ਗੁਰੂ ਸਾਹਿਬ ਦੀ ਬਣਾਈ ਹੋਈ ਮਸਜਿਦ ਅੱਜ ਤੱਕ ਵੀ ਹਰਗੋਬਿੰਦਪੁਰ ਖੜ੍ਹੀ ਹੈ, ਜਿਸ ਨੂੰ ਅੱਜ ਗੁਰੂ ਕੀ ਮਸਜਿਦ ਕਿਹਾ ਜਾਂਦਾ ਹੈ, ਆਪਣੇ ਖਰਚੇ 'ਤੇ ਬਣਾਈ ਦਿੱਤੀ। ਫਿਰ ਛੇਵੇਂ ਗੁਰੂ ਸਾਹਿਬ ਦੀਆਂ ਬਣਾਈਆਂ ਹੋਈਆਂ ਮਸੀਤਾਂ ਸ਼੍ਰੀ ਅੰਮ੍ਰਿਤਸਰ, ਕਰਤਾਰਪੁਰ ਅਤੇ ਹਰਗੋਬਿੰਦਪੁਰ ਉਹਨਾਂ ਨੇ ਬਣਵਾਈਆਂ। ਖੰਡੇ ਦੀ ਧਾਰ ਵਿੱਚ ਅੰਮ੍ਰਿਤ ਦਾ ਗਿਆਨ ਪੰਨਾ ਨੰਬਰ ਤਿੰਨ ਸੌ ਤਰੇਹਠ 'ਤੇ ਲਿਖਿਆ ਹੋਇਆ। ਫਿਰ ਗੁਰੂ ਸਾਹਿਬ ਮਸੀਤਾਂ ਕਿਉਂ ਬਣਾਉਂਦੇ ਸੀ?
ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਗੁਰੂ ਸਾਹਿਬ ਨੇ ਮਸੀਤਾਂ ਆਪਣੇ ਖਰਚੇ 'ਤੇ ਬਣਾਈਆਂ ਨਾ।
ਹੂੰ
ਪਹਿਲੀ ਪਾਤਸ਼ਾਹੀ ਦੇ ਮਸੀਤ ਬਿਲਕੁਲ ਦੀਵਾਰ ਦੇ ਨਾਲ ਸਾਂਝੀ ਤੇ ਉੱਥੇ ਪ੍ਰਕਾਸ਼ ਹੁੰਦਾ ਹੋਊਗਾ।
ਹੂੰ
ਤੁਸੀਂ ਮੈਨੂੰ ਸਵਾਲ ਦਾ ਜਵਾਬ ਦੇਵੋ। ਤੁਸੀਂ ਮੈਂ ਇੱਕ ਗੱਲ ਹਰ ਮੈਂ ਲੈਕਚਰ 'ਚ ਕਹਿਣਾ, ਅਕਸਰ ਜਿੱਥੇ ਮੇਰੇ ਲੈਕਚਰ ਹੁੰਦੇ ਨੇ, ਵੀ ਚਾਰ ਗੁਰੂ ਸਾਹਿਬਾਨ ਦੇ ਮੈਨੇ ਕੱਢੇ ਨੇ ਵੀ ਇਹਨਾਂ ਨੇ ਮਸੀਤਾਂ ਬਣਾਈਆਂ ਆਪਣੇ ਖਰਚੇ 'ਤੇ ਮੁਸਲਮਾਨਾਂ ਲਈ, ਦਸ ਬਾਰਾਂ ਮਸੀਤਾਂ ਬਣਦੀਆਂ ਨੇ।
ਹੂੰ ਹੂੰ
ਤੁਸੀਂ ਮੈਨੂੰ ਇੱਕ ਵੀ ਨਹੀਂ ਦਿਖਾ ਸਕਦੇ, ਗੁਰੂ ਸਾਹਿਬ ਦੀ ਮਿਸਾਲ ਦੇ ਸਕਦੇ ਵੀ ਕਿਸੇ ਇੱਕ ਗੁਰੂ ਸਾਹਿਬ ਨੇ ਇੱਕ ਮੰਦਰ ਬਣਾਇਆ ਹੋਵੇ, ਕਿਉਂਕਿ ਦੋਵਾਂ ਪਾਸੇ ਇੱਕ ਰੱਬ ਦੀ ਪੂਜਾ ਦੀ ਗੱਲ ਹੁੰਦੀ ਹੈ, ਤੌਹੀਦ ਦੀ ਗੱਲ ਹੁੰਦੀ ਹੈ, ਰੱਬ ਦੀ ਏਕਤਾ ਦੀ ਗੱਲ ਹੁੰਦੀ ਹੈ।
ਹੂੰ
ਇਸੇ ਕਰਕੇ ਪ੍ਰਸਿੱਧ ਜਿਹੜੇ ਸ਼ਾਇਰ ਕਵੀ ਹੋਏ ਨੇ, ਡਾਕਟਰ ਅਲਾਮਾ ਇਕਬਾਲ ਨੇ ਕਿਹਾ ਸੀ, ਫਿਰ ਉਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ। ਇਸੇ ਕਰਕੇ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆਰੰਭ ਹੁੰਦਾ ਉਹ ਇੱਕ ਓੰਕਾਰ ਤੋਂ ਹੁੰਦਾ, there is no other but one God.
ਹੂੰ ਹੂੰ One God.
ਅਤੇ ਇਹ ਲਾ ਇਲਾਹਾ, ਇਸਲਾਮ ਦੀ ਸ਼ੁਰੂਆਤ ਵੀ ਲਾ ਇਲਾਹਾ ਇল্লাਹ ਤੋਂ ਹੁੰਦੀ ਹੈ, ਇੱਕ ਰੱਬ ਤੋਂ ਇਲਾਵਾ ਕੋਈ ਪੂਜਾ ਦੇ ਯੋਗ ਨਹੀਂ।
ਹੂੰ ਵਿਕਰਮ ਤੋਂ ਹੂੰ
ਅਤੇ ਇਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਤਾਂ ਤੁਹਾਨੂੰ ਜਵਾਬ ਇਸ ਦੇ ਸਕਦਾ।
ਲੋਕਾਂ ਦੀ ਗੱਲ ਹੁੰਦੀ ਹੈ, ਲੋਕੀ ਇਹ ਵੀ ਪੁੱਛਣ ਲੱਗ ਗਏ ਸੀ ਵੀ ਜੇ ਤੁਸੀਂ ਗੁ- ਗੁਰਦੁਆਰਿਆਂ ਦੇ ਵਿੱਚ ਨਮਾਜ਼ ਪੜ੍ਹ ਸਕਦੇ ਹੋ ਤਾਂ ਅਸੀਂ ਮਸਜਿਦ ਜਾ ਕੇ ਅਸੀਂ ਤਾਂ ਪਾਠ ਨਹੀਂ ਕਰ ਸਕਦੇ।
ਨਹੀਂ ਨਹੀਂ, ਦੇਖੋ, ਅਸੀਂ ਮੇਰੀ ਗੱਲ ਸਮਝ ਲਓ, ਇਹਦੇ ਵਿੱਚ ਮੇਰੇ ਪਤਾ ਨਹੀਂ ਕਿੰਨੇ ਕੁ ਲੋਕ ਉਹ ਕਹਿਣਗੇ। ਦੇਖੋ, ਤੁਸੀਂ ਅਗਰ ਆਪਣੇ ਧਰਮ ਦੀ ਕੋਈ ਕਿਤਾਬ ਪੜ੍ਹਨੀ ਹੈ, ਅਸੀਂ ਨਮਾਜ਼ ਪੜ੍ਹੀ ਹੈ, ਉਹਦੇ ਵਿੱਚ ਕੋਈ ਸ਼ੋਰ ਨਹੀਂ ਹੁੰਦਾ, ਅਸੀਂ ਖਾਮੋਸ਼ ਨਮਾਜ਼ ਪੜ੍ਹਦੇ ਹਾਂ ਨਾ, ਅਤੇ ਉਹ ਤੁਸੀਂ ਕਿਤੇ ਵੀ ਆ ਕੇ ਕਰ ਸਕਦੇ ਹੋ।
ਹੂੰ
ਅਸੀਂ ਇਨਵਾਈਟ ਕਰਾਂਗੇ ਤਾਂ ਜ਼ਰੂਰ ਉਹ ਤੁਹਾਨੂੰ ਇਜਾਜ਼ਤ ਵੀ ਹੋਊ ਉਸ ਚੀਜ਼ ਦੀ, ਠੀਕ ਹੈ ਨਹੀਂ? ਔਰ ਵੈਸੇ ਵੀ ਮੈਂ ਦੱਸਦਾ, ਇਤਿਹਾਸ ਦੱਸਦਾ, ਇਸਲਾਮੀ ਇਤਿਹਾਸ, ਜਦੋਂ ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਟਾਈਮ ਸੱਠ ਪਾਦਰੀ, ਕੈਥੋਲਿਕ ਪਾਦਰੀ ਨਜਰਾਨ ਸ਼ਹਿਰ ਦੇ, ਯਮਨ 'ਚ ਪੈਂਦਾ, ਉਹਨਾਂ ਨੂੰ ਮਿਲਣ ਗਏ ਥੇ।
ਹੂੰ
ਔਰ ਜਿਹਨੂੰ ਦੁਨੀਆ ਦੀ ਸਭ ਤੋਂ, ਯਾਨੀ ਕਿ ਦੁਨੀਆ ਮਸਜਿਦ ਸਭ ਤੋਂ ਸੈਂਕੜ ਮਸਜਿਦ ਦੱਸੀ ਜਾਂਦੀ ਹੈ, ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਟਾਈਮ ਮਸਜਿਦ ਨਬੀ ਮਦੀਨਾ ਮੁਨੱਵਰਾ 'ਚ ਜਿਹੜੀ, ਉੱਥੇ ਜਦੋਂ ਉਹ ਗਏ ਨੇ ਤਾਂ ਉਹਨਾਂ ਨੇ ਕਿਹਾ, ਸ਼ਾਮ ਦਾ ਟਾਈਮ ਹੋਇਆ ਵੀ ਸਾਡਾ ਤਾਂ ਪੂਜਾ ਦਾ ਟਾਈਮ ਹੋ ਗਿਆ।
ਹੂੰ ਹੂੰ ਹੂੰ
ਤਾਂ ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ ਵੀ ਤੁਸੀਂ ਆਪਣੀ ਪੂਜਾ ਪਹਿਲਾਂ ਕਰ ਲਓ, ਫਿਰ ਆਪਾਂ ਗੱਲ ਕਰਦੇ ਹਾਂ। ਮਸਜਿਦ ਨਬੀ ਥੀ ਨਬੀ।
ਮਸਜਿਦ ਦੇ ਵਿੱਚ।
ਇਤਿ- ਇਤਿਹਾਸ ਹੈ, ਮੈਂ ਆਪਣੇ ਕੋਲੋਂ ਦੱਸ ਰਿਹਾ।
ਹੂੰ
ਮੈਨੂੰ ਹੋ ਸਕਦਾ ਮੇਰੇ ਉੱਪਰ ਬਹੁਤ ਸਾਰੇ muslim ਵੀਰ ਉਹ ਕਰਨਗੇ, ਲੇਕਿਨ ਇਹ ਤਾਂ ਇਤਿਹਾਸ ਦੀ ਗੱਲ ਦੱਸ ਰਿਹਾ, ਇਸਲਾਮੀ ਇਤਿਹਾਸ ਦੀ ਗੱਲ ਦੱਸ ਰਿਹਾ।
ਹੂੰ
ਤੇ ਦੇਖੋ, ਏਕਤਾ ਜਿਹੜੀ ਗੱਲ ਹੈ, ਰੱਬ ਦਾ ਨਾਮ ਲੈਣਾ ਹੈ, ਤੁਸੀਂ ਲੈ ਸਕਦੇ ਹੋ ਜਿਹਦੇ ਦੂਸਰੇ ਨੂੰ ਡਿਸਟਰਬੈਂਸ ਨਾ ਹੋਵੇ।
ਹੂੰ
ਠੀਕ ਹੈ ਨਹੀਂ, ਦੂਸਰੇ ਨੂੰ ਡਿਸਟਰਬੈਂਸ ਨਾ ਹੋਵੇ। ਅਗਰ ਤੁਸੀਂ ਅਗਰ ਪਾਠ ਕਰਦੇ ਹੋ ਬੈਠ ਕੇ, ਕੋਈ ਬ- ਗੁਰੂ ਗ੍ਰੰਥ ਸਾਹਿਬ ਪੜ੍ਹਦੇ ਹੋ, ਕੋਈ ਗੁਟਕਾ ਸਾਹਿਬ ਪੜ੍ਹਦੇ ਹੋ, ਤਾਂ ਪੜ੍ਹ ਸਕਦੇ ਹੋ।
ਹੂੰ ਪਰ ਇਹ ਗੱਲ ਆ ਵੀ ਆਪਾਂ ਹਮੇਸ਼ਾ ਜੇ ਗੱਲ
ਇਹ ਇਹ ਪਤਾ ਕਿੱਥੇ ਪ੍ਰੋਬਲਮ ਆਉਂਦੀ ਹੈ? ਜਦ ਇਹ ਇੱਕ ਦੂਜੇ ਨੂੰ ਜਾਣਦੇ ਨਹੀਂ। ਦੇਖੋ, ਦੋ ਭਰਾ ਨੇ ਸਕੇ, ਮੈਂ ਆਪਣੀ ਉੱਥੇ ਲਿਖਿਆ ਹੈ ਵੀ ਦੋ- ਕਿਤਾਬ 'ਚ ਸਿੱਖ ਅ, ਸਿੱਖ muslim ਸਾਂਝਾਂ 'ਚ ਵੀ ਦੋ ਸਕੇ ਭਰਾਵਾਂ 'ਚ ਜੇ ਕਿਸੇ ਗੱਲ ਕਰਕੇ ਕੋਈ ਗਲਤਫਹਿਮੀ, ਭਰਮ ਭੁਲੇਖਾ ਹੋ ਜਾਵੇ, ਉਹ ਇੱਕ ਦੂਜੇ ਨਾਲ ਬੋਲਣਾ ਚ- ਚੱਲਣਾ ਬੰਦ ਕਰ ਦੇਣ, ਤਾਂ ਜਿਹੜਾ ਤੀਸਰਾ ਹੱਥ ਹੁੰਦਾ ਨਾ, ਉਹਨਾਂ ਵਿੱਚ ਉਂਗਲੀਆਂ ਲਾ ਲਾ ਕੇ ਉਹਨਾਂ 'ਚ ਪਾੜਾ ਵਧਾ ਹੁੰਦਾ ਹੈ।
ਪਾਰਾ ਉਹਦਾ।
ਪਾ- ਪਾੜਾ ਵੱਧ ਵਧਾ ਹੁੰਦਾ ਹੈ। ਹੁਣ ਜੇ ਕੋਈ ਤੁਹਾਡੇ ਵਰਗਾ ਸੱਜਣ ਉਹਨਾਂ ਦੋਨਾਂ ਭਰਾਵਾਂ ਨੂੰ ਸਮਝਾ ਬੁਝਾ ਕੇ ਉਹਨਾਂ ਸੁਲ੍ਹਾ ਕਰਾ ਦੇਵੇ, ਗੱਲ ਤਾਂ ਕੁਝ ਨਹੀਂ ਹੁੰਦੀ, ਤਾਂ ਉਹਨਾਂ ਦਾ ਪਿਤਾ ਬਹੁਤ ਖੁਸ਼ ਹੁੰਦਾ ਹੈ, ਹੈ ਨਾ? ਗੱਲ ਤਾਂ ਕੁਝ ਵੀ ਨਹੀਂ ਹੁੰਦੀ। ਇਸ ਤਰ੍ਹਾਂ ਹੀ ਜੇ ਸ- ਦੋ ਤੋਹੀਦ ਪ੍ਰਸਤ ਕੌਮਾਂ ਜਿਹੜੀਆਂ ਨੇ, ਸਿੱਖ ਮੁਸਲਮਾਨ, ਜਿਹੜੇ ਇੱਕ ਰੱਬ ਨੂੰ ਮੰਨਦੇ, ਉਹਨਾਂ 'ਚ ਪਏ ਭਰਮ ਭੁਲੇਖੇ ਦੂਰ ਹੋ ਜਾਣ, ਤਾਂ ਉਹ ਸੱਚਾ ਸਾਹਿਬ, ਸੱਚਾ ਰੱਬ ਕਿੰਨਾ ਖੁਸ਼ ਹੋਊਗਾ।
ਮੈਂ ਇੱਕ ਵਾਰੀ ਨਾ ਇੱਕ ਗੱਲ ਸੁਣਦਾ ਪਿਆ ਸੀ ਕਿਸੇ ਦੀ, ਕਹਿੰਦੇ ਜੇ ਅਸੀਂ ਦੋ ਰੱਬ ਦੇ ਆਸ਼ਿਕਾਂ ਨੂੰ ਇਕੱਠੇ ਬਿਠਾ ਦਈਏ ਨਾ, ਭਾਵੇਂ ਉਹ ਜਿਹੜੇ ਮਰਜ਼ੀ ਧਰਮ ਤੋਂ ਹੋਣ, ਉਹ ਇੱਕ ਦੂਜੇ ਨਾਲ ਗੱਲ ਕਰਕੇ ਖੁਸ਼ ਹੋਣਗੇ, ਉਸ ਗਿਆਨ ਲੈਣਗੇ ਇੱਕ ਦੂਜੇ ਤੋਂ ਵੀ ਹਾਂ, ਤੁਹਾਡੇ ਧਰਮ ਦੇ ਵਿੱਚ ਰੱਬ ਨੂੰ ਕਿੱਦਾਂ ਮਿਲਿਆ ਜਾ ਸਕਦਾ ਜਾਂ ਸਾਡੇ ਧਰਮ ਦੇ ਵਿੱਚ ਕਿਸ ਤਰੀਕੇ, ਕਿਉਂਕਿ ਰਾਹ ਤਾਂ ਇੱਕੋ ਹੀ ਹੈ।
ਹੂੰ ਜੀ ਜੀ ਜੀ
ਚਲੋ ਰਾਹ ਅਲੱਗ-ਅਲੱਗ ਹੈ, ਮੰਜ਼ਿਲ ਤਾਂ ਇੱਕੋ ਹੀ ਹੈ। ਉਹ ਰਾਹ ਪੁੱਛਦਾ ਵੀ ਤੁਹਾਡੇ ਧਰਮ 'ਚ ਕੀ ਕਿਹੜਾ ਰਾਹ ਹੈ, ਮੇਰੇ ਧਰਮ 'ਚ ਕਿਹੜਾ ਰਾਹ ਹੈ। ਪਰ ਜਿਹੜਾ ਮਜ਼ਹਬੀ ਆਪਣੇ ਆਪ ਨੂੰ ਦਿਖਾਉਂਦਾ ਨਾ, ਮਜ਼ਹਬੀ ਹੁੰਦਾ ਨਹੀਂ, ਉਹ ਆਪਸ 'ਚ ਬਹਿ ਕੇ ਉਹਨਾਂ ਨੇ ਲੜੀ ਜਾਣਾ ਵੀ ਸਾਡਾ ਇਹ ਤਰੀਕਾ, ਤੁਹਾਡਾ ਇਹ ਤਰੀਕਾ, ਤੁਹਾਡਾ ਤਰੀਕਾ ਗਲਤ ਹੈ, ਸਾਡਾ ਸਹੀ ਹੈ।
ਉਹਦੀ ਵਜ੍ਹਾ ਇਹ ਹੈ ਕਿ ਉਹ ਧਰਮ ਦੇ ਧਾਰਮਿਕ ਹੁੰਦੇ ਹੀ ਨਹੀਂ, ਧਰਮ ਦੇ ਧਾਰਮਿਕ ਹੁੰਦੇ ਨਹੀਂ। ਦੇਖੋ, ਜਿਹੜਾ ਧਰਮ ਹੈ ਨਾ, ਨਾ ਤਾਂ ਜਨਮ ਲੈਣ ਦਾ ਨਾਮ ਹੈ, ਨਾ ਨਾਮ ਰੱਖਣ ਦਾ ਨਾਮ ਧਰਮ ਹੈ, ਨਾ ਪਹਿਰਾਵੇ ਦਾ ਨਾਮ ਧਰਮ ਹੈ, ਕਿਉਂਕਿ ਧਰਮ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਤਾਂ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ। ਉਹਨਾਂ ਨੇ ਤਨ ਬਦਲ ਲਿਆ ਆਪਣਾ, ਪਹਿਰਾਵਾ ਬਦਲਿਆ, ਨਾਮ ਬਦਲ ਲਿਆ, ਪਰ ਮਨ ਤਾਂ ਬਦਲਿਆ ਹੀ ਨਹੀਂ ਹੈ, ਹਨਾ? ਬੁੱਲੇ ਸ਼ਾਹ ਕਹਿੰਦਾ ਹੈ, ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਛ ਤੈਤੋਂ ਢਹਿੰਦਾ ਹੈ। ਮਸਜਿਦ ਢਾਹ ਦੇ, ਮੰਦਰ ਢਾਹ ਦੇ, ਢਾਹ ਦੇ ਜੋ ਕੁਛ ਤੈਤੋਂ ਢਹਿੰਦਾ ਹੈ, ਬੁੱਲਿਆ ਕਿਸੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ ਹੈ। ਅਸੀਂ ਤਾਂ ਰੱਬ ਦਿਲਾਂ ਤੋੜ ਰਹੇ ਹਾਂ ਉਹਨਾਂ ਦੇ, ਹੈ ਨਾ? ਇਸ ਕਰਕੇ ਉਹ ਧਰਮ ਦੇ ਧਾਰਮਿਕ ਹੈ ਹੀ ਨਹੀਂ। ਜਿਹੜਾ ਧਰਮ ਦਾ ਧਾਰਮਿਕ ਹੋਊਗਾ, ਉਹ ਕਦੇ ਨਹੀਂ ਕਰ ਸਕਦਾ। ਦੇਖੋ, ਇਸਲਾਮ ਦੀ ਇੱਕ ਸਿੱਖਿਆ ਹੈ ਕਿ ਸਾਰੀ ਲੁਕਾਈ, ਸਾਰੀ ਇਨਸਾਨੀਅਤ, ਪ੍ਰੋਫਟ ਮੁਸਲਮਾਨ ਦਾ ਫਰਮਾਨ ਦੀ ਮੈਂ ਅਰਥ ਦੱਸਾਂ, ਰੱਬ ਦਾ ਪਰਿਵਾਰ ਹੈ। ਮੈਂ ਤੁਹਾਨੂੰ ਪੁੱਛਦਾ, ਦੂਜੇ ਸ਼ਬਦਾਂ 'ਚ ਦੂ- ਸੰਸਾਰ ਦੇ ਸਾਰੇ ਲੋਕ ਜਿਹੜੇ ਨੇ, ਉਹ ਰੱਬ ਦੇ ਪਰਿਵਾਰ ਦੇ ਮੈਂਬਰ ਹੋਏ। ਹੁਣ ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਪੂਜਾ ਪਾਠ ਕਰਦਾ, ਇਬਾਦਤ ਕਰਦਾ, ਜਿਸ ਰੱਬ ਲਈ ਨਮਾਜ਼ਾਂ ਪੜ੍ਹਦਾ, ਜਿਸ ਰੱਬ ਲਈ ਰੋਜ਼ੇ ਰੱਖਦਾ, ਜਿਸ ਰੱਬ ਲਈ ਹੱਜ ਕਰਦਾ, ਉਸੇ ਰੱਬ ਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ?
ਹੂੰ
ਕਰ ਸਕਦਾ? ਨਹੀਂ ਕਰ ਸਕਦਾ ਨਾ। ਸ- ਸਿੱਖ ਧਰਮ 'ਚ ਕੀ ਕਿਹਾ ਗਿਆ ਹੈ? ਦਸਮ ਗ੍ਰੰਥ ਅਕਾਲ ਅੰਗ ਸਤਾਰਾਂ ਦੇ, ਮਾਨਸ ਕੀ ਜਾਤ ਸਭ ਹੈ ਇੱਕ ਪਹਿਚਾਨ।
ਪਏਗਾ ਸੁਣੋ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪੰਜਵਾਂ ਅੰਗ ਛੇ ਸੌ ਗਿਆਰਾਂ, ਏਕ ਪਿਤਾ ਏਕ ਕੇ ਹਮ ਬਾਰਿਕ।
ਹੂੰ
ਦਸਮ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਨਹੀਂ ਪ੍ਰਭ ਪਾਇਓ।
ਫਿਰ ਉਹ ਕਿਵੇਂ ਕਰ ਸਕਦਾ ਨਫ਼ਰਤ? ਕਿਵੇਂ ਕਿਵੇਂ ਹੋ ਸਕਦੀ ਹੈ? ਤੇ ਹਿੰਦੂ ਧਰਮ 'ਚ ਕਿਹਾ ਗਿਆ ਹੈ, ਅ, ਮਹਾ ਉਪਨਿਸ਼ਦ ਅ, ਅਧਿਆਇ ਛੇ ਸ਼ਲੋਕ ਬਹੱਤਰ, ਵਾਸੁਧੈਵ ਕੁਟੁੰਬਕਮ, ਸਾਰੀ ਇਨਸਾਨੀ, ਸਾਰਾ ਦੁਨੀਆ ਇੱਕ ਪਰਿਵਾਰ ਹੈ।
ਹੂੰ। ਇੱਕ ਪਰਿਵਾਰ ਵਾ।
ਤੇ ਅ, ਯੋਹੰਨਾ ਦੀ ਅੰਜੀਲ ਕ੍ਰਿਸਚੀਅਨਟੀ ਕਹਿੰਦੀ ਹੈ, ਜੋ ਪ੍ਰੇਮ ਨਹੀਂ ਰੱਖਤਾ ਉਹ ਪਰਮੇਸ਼ਵਰ ਕੋ ਨਹੀਂ ਜਾਣਤਾ, ਕਿਉਂਕਿ ਪਰਮੇਸ਼ਵਰ ਪਰਮੇ- ਪ- ਪਰਮੇਸ਼ਵਰ ਪ੍ਰੇਮ ਹੈ।
ਹੂੰ। ਹੂੰ।
ਦੱਸੋ ਫਿਰ ਅਸੀਂ ਕਿਹਦੇ ਨਾਲ ਲੜ ਰਹੇ ਹਾਂ, ਕਿਹਦੇ ਨਾਲ ਨਫ਼ਰਤ ਕਰ ਰਹੇ ਹਾਂ, ਹੈ ਨਾ?
ਹੂੰ। ਹੂੰ।
ਅਸੀਂ ਧਰਮ ਨੂੰ ਨਹੀਂ ਜਾਣਦੇ। ਜੇ ਅਸੀਂ ਧਰਮ ਨੂੰ ਜਾਣੀਏ, ਫਿਰ ਅਸੀਂ ਇੱਕ ਦੂਜੇ ਦਾ ਮਾਣ ਕਰੀਏ, ਇੱਜ਼ਤ ਕਰੀਏ, ਅਦਬ ਕਰੀਏ, ਆਪਣੇ ਤੋਂ ਵੱਧ ਦੂਸਰੇ ਨੂੰ ਸਮਝੀਏ।
ਹੂੰ।
ਅਸੀਂ ਧਰਮ ਦੇ ਧਾਰਮਿਕ ਹੈ ਹੀ ਨਹੀਂ, ਅਸੀਂ ਤਾਂ ਪਹਿਰਾਵੇ ਦੇ ਧਾਰਮਿਕ ਹਾਂ।
ਮਤਲਬ ਅਸੀਂ ਪਹਿਰਾਵਾ ਜ਼ਰੂਰ ਬਣਾ ਲਿਆ, ਅਲੱਗ-ਅਲੱਗ ਬਣਾ ਲਿਆ ਵੀ ਹਾਂ ਅਸੀਂ ਇੱਕ ਦੂਜੇ ਤੋਂ ਅਲੱਗ ਆ, ਇਹ ਜ਼ਰੂਰ ਆਪਾਂ ਦਿਖਾ ਰਹੇ।
ਹਾਂ। ਹਾਂ, ਇਹ ਇਹ ਦੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਜਿਹੜਾ ਜਿਹੜਾ ਪਹਿ ਜਿਹੜਾ ਸਾਡੀ ਅ, ਪਹਿਰਾਵਾ ਹੈ, ਇਹ ਅਸਲ 'ਚ ਅ, ਧਰਮ ਦਾ ਹਿੱਸਾ ਨਹੀਂ ਹੈਗਾ। ਇਹ ਕੀ ਹੈ? ਇਹ ਇੱਕ ਯੂਨੀਫਾਰਮ ਹੈ।
ਯੂਨੀਫਾਰਮ।
ਜਿਵੇਂ ਡੀ ਏ ਵੀ ਸਕੂਲ ਦੀ ਯੂਨੀਫਾਰਮ ਅਲੱਗ ਹੈ, ਸ- ਅ, ਸ- ਉਹਦੀ ਦਿੱਲੀ ਪਬਲਿਕ ਸਕੂਲ ਦੀ ਅਲੱਗ ਹੈ, ਅਲਫਲਾਹ ਦੀ ਅਲੱਗ ਹੈ ਸਾਡੇ, ਜਾਂ ਪੁਲਿਸ ਦੀ ਯੂਨੀਫਾਰਮ ਅਲੱਗ ਹੁੰਦੀ ਹੈ, ਫੌਜ ਦੀ ਅਲੱਗ ਹੁੰਦੀ ਹੈ, ਪਹਿਚਾਣ ਵਾਸਤੇ ਹੁੰਦੀ ਹੈ।
ਹੂੰ।
ਇਹਨੂੰ ਕੌਮੀ ਸ਼ਾਰ ਕਿਹਾ ਗਿਆ।
ਹੂੰ।
ਅਸੀਂ ਇਹਨੂੰ ਧਰਮ ਸਮਝ ਲਿਆ।
ਪਰ ਇਹ ਗੱਲ ਹੈ ਨਾ ਵੀ ਬੜੇ, ਜੇ ਆਪਾਂ ਗੱਲ ਕਰਦੇ ਹਾਂ ਅੱਜ, ਦੁਬਾਰਾ ਮੈਂ ਸਵਾਲ ਪੁੱਛ ਲੈਂਦਾ, ਦੁਬਾਰਾ ਆ ਜਾਂਦਾ ਉਸ ਤੇ ਵੀ ਜੇ ਆਪਾਂ ਗੱਲ ਕਰੀਏ ਅਬਦਾਲੀ ਦੀ, ਅਹਿਮਦ।